ਕਬੀਰ ਪਾਟਨ ਤੇ ਊਜਰ ਭਲਾ, ਰਾਮ ਭਗਤ ਜਿਹ ਠਾਇ, ਰਾਮ ਸਨੇਹੀ ਬਾਹਰਾ, ਜਮਪੁਰ ਮੇਰੇ ਭਾਇ।
ਪਾਟਨ ਤੇ ਊਜਰ ਭਲਾ।
ਰਾਮ ਭਗਤ ਜਿਹ ਠਾਇ।
ਪਾਟਨ ਹੁੰਦਾ ਇੱਕ ਸ਼ਹਿਰ, ਪਾਟਨ ਸ਼ਹਿਰ ਨੂੰ ਕਹਿੰਦੇ ਨੇ। ਪਾਟਨ ਤੇ ਊਜੜ ਭਲਾ, ਜੰਗਲ ਚੰਗਾ ਪਾਟਨ ਤੇ। ਕਿਉਂ?
ਰਾਮ ਭਗਤ ਜਿਹ ਠਾਇ।
ਜਿੱਥੋਂ ਆਇਆ ਸੀ ਇਹ, ਉਹ ਜੰਗਲ ਸੀ ਮਗਹਰ। ਜਿੱਥੇ ਕਬੀਰ ਗਿਆ ਨਾ ਮਗਹਰ, ਉਹ ਤਾਂ ਜੰਗਲ ਸੀ ਬਾਹਰ, ਉੱਥੇ ਨਹੀਂ ਸੀ ਸ਼ਹਿਰ। ਆ ਇੱਥੇ ਕਾਸ਼ੀ 'ਚ ਸ਼ਹਿਰ ਹੈ। ਹੁਣ ਇਹਨੂੰ ਗਿਆਨ ਸ਼ਹਿਰ ਚੋਂ ਮਿਲਿਆ ਨਹੀਂ, ਸਾਰੀ ਜ਼ਿੰਦਗੀ ਉੱਥੋਂ ਮਿਲ ਗਿਆ, ਤਾਂ ਕਹਿ ਰਿਹਾ ਉਹ ਉੱਜੜ ਜਿਹੜਾ ਹੈਗਾ ਮਗਹਰ, ਉਹ ਚੰਗਾ ਹੈ ਇਹ ਸ਼ਹਿਰ ਨਾਲੋਂ। ਰਾਮ ਭਗਤ
ਜਿਹ ਠਾਇ।
ਜਿਹੜੀ ਜਗ੍ਹਾ ਰਾਮ ਭਗਤੀ ਦੀ ਗੱਲ ਹੈ ਚੱਲਦੀ, ਉਹ ਉੱਜੜ ਭਲਾ ਹੈ, ਉਹ ਸ਼ਹਿਰ ਨਹੀਂ ਭਲਾ ਜਿੱਥੇ ਰਾਮ ਭਗਤੀ ਦੀ ਗੱਲ ਹੈ ਨਹੀਂ। ਜਿਹਦਾ ਸੱਚ ਦਾ ਗਿਆਨ ਨਹੀਂ ਮਿਲਦਾ, ਜਿੱਥੋਂ ਸੱਚ ਨੂੰ ਤੋੜ ਮਰੋੜ ਕੇ ਜਾਣ ਕੇ ਪੇਸ਼ ਕਰਦੇ ਨੇ, ਉਹ ਸ਼ਹਿਰ ਨਾਲੋਂ ਉੱਜੜ ਭਲਾ ਹੈ। ਚਾਹੇ ਉੱਥੇ ਦਰਖਤ ਨੇ, ਕੋਈ ਕਿਸੇ ਦਾ ਮਕਾਨ ਵੀ ਨਹੀਂ ਹੈ। ਪਾਟਨ ਤੇ ਉੱਜੜ ਭਲਾ।
ਰਾਮ ਭਗਤ ਜਿਹ ਠਾਇ।
ਰਾਮ ਭਗਤ ਜਿਹ ਠਾਇ, ਜਿੱਥੇ ਰਾਮ ਭਗਤੀ ਦੀ ਗੱਲ ਹੋ ਰਹੀ ਹੈ, ਸਭੇ ਘਟ ਰਾਮ ਬੋਲੇ ਦੀ ਗੱਲ ਹੋ ਰਹੀ ਹੈ। ਇਹਨਾਂ ਨੇ ਰਾਮ ਦੀ ਮੂਰਤੀ ਬਣਾਈ ਹੋਈ ਹੈ, ਉੱਥੇ ਸਭੇ ਘਟ ਰਾਮ ਬੋਲੇ ਦੀ ਗੱਲ ਹੋ ਰਹੀ ਹੈ। ਉੱਥੇ ਅਸਲੀ ਰਾਮ ਦੀ ਗੱਲ ਹੋ ਰਹੀ ਹੈ, ਇੱਥੇ ਨਕਲੀ ਰਾਮ ਪ੍ਰੋਜੈਕਟ ਕੀਤਾ ਜਾ ਰਿਹਾ ਹੈ। ਹਾਂਜੀ।
ਰਾਮ ਸਨੇਹੀ ਬਾਹਰਾ, ਜਮਪੁਰ ਮੇਰੇ ਭਾਇ।
ਰਾਮ ਸਨੇਹੀ, ਜਿਹਦਾ ਨਾਲ ਰਾਮ ਦਾ ਸਨੇਹ ਨਹੀਂ ਜਿਹਦਾ, ਰਾਮ ਸਨੇਹੀ ਬਾਹਰਾ।
ਜਮਪੁਰ ਮੇਰੇ ਭਾਇ।
ਜਮਪੁਰ, ਉਹ ਤਾਂ ਜਮ ਦੀ ਪੁਰੀ ਹੈ, ਕਾਸ਼ੀ ਤਾਂ ਜਮ ਦੀ ਪੁਰੀ ਹੈ। ਰਾਮ ਸਨੇਹ ਨਹੀਂ ਉੱਥੇ ਕਿਸੇ ਨੂੰ। ਕਾਸ਼ੀ ਵਾਲੇ ਸਾਰੇ ਰਾਮ ਦੇ ਖਿਲਾਫ ਸੀ, ਤੁਹਾਨੂੰ ਸ਼ਾਇਦ ਪਤਾ ਨਹੀਂ ਇਸ ਗੱਲ ਦਾ। ਕਾਸ਼ੀ ਵਿੱਚ ਰਾਮ ਦੀ ਕਥਾ ਨਹੀਂ ਕਰਨ ਦਿੰਦੇ, ਉਹ ਕਹਿੰਦੇ ਸ਼ਿਵ ਜੀ ਦੀ ਨਗਰੀ ਹੈ। ਉੱਥੇ ਲੈ ਗਿਆ ਸੀ ਰਮਾਇਣ ਲਿਖ ਕੇ ਆਪਣਾ ਤੁਲਸੀਦਾਸ, ਉਹ ਕਹਿੰਦੇ ਰਮਾਇਣ ਦਾ ਪਾਠ ਨਹੀਂ ਅਸੀਂ ਇੱਥੇ ਹੋਣ ਦੇਣਾ, ਸ਼ਿਵ ਕੀ ਪੁਰੀ ਹੈ।
ਤੁਲਸੀਦਾਸ।
ਉਹ ਕਹਿੰਦਾ ਜਿੱਥੇ ਰਾਮ ਦੀ ਗੱਲ ਨਹੀਂ ਹੋਣ ਦਿੰਦੇ, ਰਾਮ ਨਾਲ ਪ੍ਰੇਮ ਨਹੀਂ ਜਿਹਨਾਂ ਲੋਕਾਂ ਦਾ, ਸਭੇ ਘਟ ਬੋਲਣ ਵਾਲੇ ਨਾਲ, ਉੱਜੜ ਮੇਰੇ ਭਾਇ।